Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਸੀਐਮ bhagwant mann ਨੇ ਪੰਜਾਬ ਵਿੱਚ ਸਾਰਿਆਂ ਪਿੰਡਾਂ ਲਈ ਕੀਤਾ ਨਵਾਂ ਐਲਾਨ, ਸੁਣਾਈ ਵੱਡੀ ਖੁਸ਼ਖਬਰੀ। ਡਰਾਈਵਿੰਗ ਲਾਇਸੈਂਸ ਬਣਾਉਣ ਵਾਲਿਆਂ ਲਈ ਪੰਜਾਬ ਸਰਕਾਰ ਵੱਲੋਂ ਵੱਡੀ ਖੁਸ਼ਖਬਰੀ, ਕੈਬਨਿਟ ਮੰਤਰੀ ਨੇ ਕੀਤਾ ਐਲਾਨ। ਸਰਕਾਰੀ ਮੁਲਾਜ਼ਮਾਂ ਦੇ ਨਵੇਂ ਪੇ ਕਮਿਸ਼ਨ ਬਾਰੇ ਆਈ ਵੱਡੀ ਖਬਰ, ਜਲਦ ਹੋਵੇਗਾ ਐਲਾਨ। ਨਗਰ ਨਿਗਮ ਦੀ ਮੀਟਿੰਗ ਵਿੱਚ ਪਹੁੰਚੇ ਮੰਤਰੀ ਧਾਲੀਵਾਲ, ਅਧਿਕਾਰੀਆਂ ਨੂੰ ਪਾਈ ਝਾੜ, ਦਿੱਤਾ 10 ਦਿਨਾਂ ਦਾ ਅਲਟੀਮੇਟਮ। ਫਿਲਹਾਲ ਜੇਲ੍ਹ 'ਚ ਹੀ ਰਹਿਣਗੇ ਅਰਵਿੰਦ ਕੇਜਰੀਵਾਲ, ਦਿੱਲੀ ਹਾਈ ਕੋਰਟ ਨੇ ਫੈਸਲਾ ਰੱਖਿਆ ਸੁਰੱਖਿਅਤ। ਪੰਜਾਬ 'ਚ ਭਿਆਨਕ ਗਰਮੀ ਤੋਂ ਮਿਲੀ ਰਾਹਤ, ਮੌਸਮ ਵਿਭਾਗ ਨੇ ਦਿੱਤੀ ਨਵੀਂ ਜਾਣਕਾਰੀ। ਐਮਐਸਪੀ ਗਰੰਟੀ ਨੂੰ ਲੈ ਕੇ ਕਿਸਾਨਾਂ ਨੇ ਬਣਾਈ ਨਵੀਂ ਰਣਨੀਤੀ, ਲਿਆ ਵੱਡਾ ਫੈਸਲਾ। ਪੰਜਾਬ ਸਰਕਾਰ ਵੱਲੋਂ ਅਨੁਸੂਚਿਤ ਜਾਤੀਆਂ ਦੇ ਲਾਭਪਾਤਰੀਆਂ ਲਈ ਵੱਡੀ ਖਬਰ, ਰਾਸ਼ੀ ਕੀਤੀ ਜਾਰੀ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਪੂਰੇ ਪੰਜਾਬ ਦੇ ਪਿੰਡਾਂ ਲਈ ਵੱਡਾ ਐਲਾਨ ਕੀਤਾ ਹੈ। ਉਹਨਾਂ ਨੇ ਪਿੰਡਾਂ ਦੇ ਲੋਕਾਂ ਨੂੰ ਕਿਹਾ ਕਿ ਸਾਡੇ ਕੋਲ ਆ ਕੇ ਸੰਪਰਕ ਕਰੋ ਅਤੇ ਆਪਣੇ ਪਿੰਡ ਦੇ ਵਿੱਚ ਨਿਗਾਹ ਰੱਖੋ ਤੇ ਜੇ ਕੋਈ ਨਸ਼ਾ ਵੇਚਣ ਆਉਂਦਾ ਹੈ ਸਾਨੂੰ ਦੱਸੋ, ਤੇ ਜੇ ਪੰਜਾਬ ਪੁਲਿਸ ਕਾਰਵਾਈ ਨਹੀਂ ਕਰਦੀ ਤਾਂ ਵੀ ਜ਼ਰੂਰ ਦੱਸੋ ਅਤੇ ਤੁਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਡਿਕਲੇਅਰ ਕਰੋ। ਪੰਜਾਬ ਸਰਕਾਰ ਵੱਲੋਂ ਤੁਹਾਡੇ ਪਿੰਡ ਵਿੱਚ ਨੌਜਵਾਨ ਮੁੰਡਿਆਂ ਨੂੰ ਬਿਜੀ ਰੱਖਣ ਲਈ, ਉਹਨਾਂ ਦੀ ਤਰੱਕੀ ਲਈ ਕੀ ਕਰਨਾ ਹੈ? ਉਹਨਾਂ ਨੂੰ ਸਟੇਡੀਅਮ ਚਾਹੀਦਾ ਹੈ ਤਾਂ ਸਟੇਡੀਅਮ ਮਿਲ ਜਾਵੇਗਾ, ਹਸਪਤਾਲ ਚਾਹੀਦਾ ਹੈ ਤਾਂ ਹਸਪਤਾਲ ਦੇਵਾਂਗੇ ਅਤੇ ਜੇਕਰ ਪਿੰਡ ਦਾ ਕੋਈ ਸਕੂਲ ਅਪਗ੍ਰੇਡ ਕਰਨਾ ਹੈ 8ਵੀਂ ਦਾ 12ਵੀਂ ਵਿੱਚ ਤਾਂ ਉਹ ਵੀ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਮਤਲਬ ਮੇਰਾ ਇਹ ਹੈ ਕਿ ਜਦੋਂ ਨੌਜਵਾਨ ਨਸ਼ਿਆਂ ਤੋਂ ਦੂਰ ਰਹਿਣਗੇ ਤਾਂ ਉਹਨਾਂ ਨੂੰ ਟਰੀਟਮੈਂਟ ਦੇ ਨਾਲ ਨਾਲ ਕੰਮ ਵੀ ਦੇਣਾ ਪਵੇਗਾ ਤੇ ਜੇ ਉਹ 3 ਤੋਂ 4 ਮਹੀਨੇ ਵਿਹਲੇ ਰਹਿ ਗਏ ਫਿਰ ਉਹ ਵਾਪਿਸ ਉਹੀ ਸੰਗਤ ਵਿੱਚ ਚਲੇ ਜਾਣਗੇ। ਉਹਨਾਂ ਨੇ ਕਿਹਾ ਕਿ ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ ਹੈ, ਤਾਂ ਅਸੀਂ ਉਹਨਾਂ ਨੂੰ ਕੰਮ ਵੀ ਨਾਲ ਨਾਲ ਦੇਵਾਂਗੇ ਤਾਂ ਫਿਰ ਉਹ ਕੰਮ ਲੱਗ ਜਾਣਗੇ ਅਤੇ ਉਹਨਾਂ ਦੀ ਜ਼ਿੰਦਗੀ ਵਾਪਿਸ ਮੇਨ ਟਰੈਕ 'ਤੇ ਆ ਜਾਵੇਗੀ। ਪੰਜਾਬ ਵਿੱਚ ਡਰਾਈਵਿੰਗ ਲਾਇਸੈਂਸ ਬਣਾਉਣ ਵਾਲਿਆਂ ਲਈ ਪੰਜਾਬ ਸਰਕਾਰ ਵੱਲੋਂ ਵੱਡੀ ਖਬਰ ਸਾਹਮਣੇ ਆਈ ਹੈ। ਪੰਜਾਬ ਸਰਕਾਰ ਵੱਲੋਂ ਰਾਜ ਦੇ ਵੱਖ-ਵੱਖ ਜ਼ਿਲ੍ਹਿਆਂ ਬਠਿੰਡਾ, ਰੂਪਨਗਰ, ਹੁਸ਼ਿਆਰਪੁਰ, ਗੁਰਦਾਸਪੁਰ ਅਤੇ ਤਰਨਤਾਰਨ ਵਿਖੇ 5 automotive and driving skill centre ਸ਼ੁਰੂ ਕੀਤੇ ਗਏ ਹਨ, ਤਾਂ ਜੋ ਲੋੜਵੰਦਾਂ ਨੂੰ ਡਰਾਈਵਿੰਗ ਸਕਿੱਲ ਸਿੱਖਣ ਲਈ ਦੂਰ ਦੁਰਾਡੇ ਨਾ ਜਾਣਾ ਪਵੇ। ਇਹ ਜਾਣਕਾਰੀ ਟਰਾਂਸਪੋਰਟ ਮੰਤਰੀ ਪੰਜਾਬ ਲਾਲਜੀਤ ਸਿੰਘ ਭੁੱਲਰ ਨੇ ਰੈੱਡ ਕਰਾਸ ਸੁਸਾਇਟੀ ਤਰਨਤਾਰਨ ਵੱਲੋਂ ਚਲਾਏ ਜਾ ਰਹੇ Tarn Taran automotive driving skill centre ਦਾ ਨਿਰੀਖਣ ਕਰਨ ਮੌਕੇ ਦਿੱਤੀ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੈਬਨਿਟ ਮੰਤਰੀ ਨੇ ਕਿਹਾ ਕਿ ਪਹਿਲਾਂ ਨਵਾਂ ਡਰਾਈਵਿੰਗ ਲਾਇਸੈਂਸ ਬਣਾਉਣ ਲਈ ਜਾਂ ਪੁਰਾਣਾ ਲਾਇਸੈਂਸ ਰੀਨਿਊ ਕਰਾਉਣ ਲਈ ਰਿਫਰੈਸ਼ਰ ਕੋਰਸ ਕਰਨ ਲਈ ਮਊਆਣਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਜਾਣਾ ਪੈਂਦਾ ਸੀ, ਜਿਸ ਕਾਰਨ ਲੋਕਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਉਹਨਾਂ ਨੇ ਕਿਹਾ ਕਿ ਹੁਣ ਲੋਕਾਂ ਨੂੰ ਮਊਆਣੇ ਜਾਣ ਦੀ ਜ਼ਰੂਰਤ ਨਹੀਂ ਹੈ ਅਤੇ ਲੋਕ ਆਪਣੀ ਟ੍ਰੇਨਿੰਗ ਰੈੱਡ ਕਰਾਸ ਦਫ਼ਤਰ ਤਰਨਤਾਰਨ ਵਿਖੇ ਬਣੇ ਸੈਂਟਰ ਵਿੱਚ ਕਰ ਸਕਦੇ ਹਨ। ਉਹਨਾਂ ਨੇ ਦੱਸਿਆ ਕਿ ਰੈੱਡ ਕਰਾਸ ਭਵਨ ਤਰਨਤਾਰਨ ਵਿਖੇ ਬਣੇ Tarn Taran Institute of Automotive and Driving Skill Centre ਵਿੱਚ ਸੜਕੀ ਨਿਯਮਾਂ ਸੰਬੰਧੀ 2 ਦਿਨ ਦੀ ਟ੍ਰੇਨਿੰਗ ਕਰਵਾਈ ਜਾਂਦੀ ਹੈ। ਸਰਕਾਰੀ ਕਰਮਚਾਰੀਆਂ ਲਈ ਵੱਡੀ ਖੁਸ਼ਖਬਰੀ ਹੈ, ਜਲਦੀ ਹੀ ਕੇਂਦਰ ਸਰਕਾਰ ਵੱਲੋਂ ਉਹਨਾਂ ਨੂੰ ਵੱਡਾ ਤੋਹਫ਼ਾ ਦਿੱਤਾ ਜਾਵੇਗਾ, ਜਿਸ ਦੇ ਚੱਲਦਿਆਂ ਕੇਂਦਰ ਸਰਕਾਰ ਨੂੰ 2024 ਦੇ ਪੂਰੇ ਬਜਟ ਤੋਂ ਪਹਿਲਾਂ ਅੱਠਵਾਂ ਤਨਖਾਹ ਕਮਿਸ਼ਨ ਬਣਾਉਣ ਦਾ ਪ੍ਰਸਤਾਵ ਮਿਲਿਆ ਹੈ। ਅੱਠਵੇਂ ਤਨਖਾਹ ਕਮਿਸ਼ਨ ਦਾ ਪ੍ਰਸਤਾਵ ਮੋਦੀ ਸਰਕਾਰ ਨੂੰ ਭੇਜਿਆ ਗਿਆ ਹੈ ਤਾਂ ਕਿ ਤਨਖਾਹ ਕਮਿਸ਼ਨ ਕੇਂਦਰ ਸਰਕਾਰ ਦੇ ਕਰਮਚਾਰੀਆਂ ਅਤੇ ਪੈਨਸ਼ਨਰਾਂ ਲਈ ਮੂਲ ਤਨਖਾਹ, ਭੱਤੇ, ਪੈਨਸ਼ਨ ਅਤੇ ਹੋਰ ਲਾਭਾਂ ਦੀ ਸਮੀਖਿਆ ਕਰ ਸਕੇ। ਬਜਟ ਜੁਲਾਈ ਦੇ ਅੰਤ ਵਿੱਚ ਪੇਸ਼ ਕੀਤਾ ਜਾਵੇਗਾ। ਅਜਿਹੇ ਵਿੱਚ ਉਮੀਦ ਕੀਤੀ ਜਾ ਰਹੀ ਹੈ ਕਿ ਸਰਕਾਰ ਬਜਟ ਵਿੱਚ ਅੱਠਵੇਂ ਤਨਖਾਹ ਕਮਿਸ਼ਨ ਦੇ ਪ੍ਰਸਤਾਵ ਤੇ ਗੱਲ ਕਰ ਸਕਦੀ ਹੈ। ਸ਼ਿਵ ਗੋਪਾਲ ਮਿਸ਼ਰਾ, ਸਕੱਤਰ, ਕੇਂਦਰੀ ਸਰਕਾਰੀ ਕਰਮਚਾਰੀਆਂ ਲਈ ਸੰਯੁਕਤ ਸਲਾਹਕਾਰ machinery, National Council Staff Side ਨੇ ਕੈਬਨਿਟ ਸਕੱਤਰ ਨੂੰ ਪੱਤਰ ਲਿਖ ਕੇ ਸਰਕਾਰ ਨੂੰ ਅੱਠਵੇਂ ਤਨਖਾਹ ਕਮਿਸ਼ਨ ਦੇ ਗਠਨ ਨੂੰ ਪਹਿਲ ਦੇਣ ਦੀ ਅਪੀਲ ਕੀਤੀ ਹੈ। ਹਰ 10 ਸਾਲ ਬਾਅਦ ਕੇਂਦਰੀ ਤਨਖਾਹ ਕਮਿਸ਼ਨ ਦਾ ਗਠਨ ਕੀਤਾ ਜਾਂਦਾ ਹੈ। ਇਹ ਕੇਂਦਰ ਸਰਕਾਰ ਦੇ ਕਰਮਚਾਰੀਆਂ ਦੇ ਮੌਜੂਦਾ ਤਨਖਾਹ ਢਾਂਚੇ, ਭੱਤਿਆਂ ਅਤੇ ਲਾਭਾਂ ਦੀ ਜਾਂਚ ਕਰਦਾ ਹੈ ਅਤੇ ਮਹਿੰਗਾਈ ਵਰਗੇ ਕਾਰਕਾਂ ਦੇ ਆਧਾਰ 'ਤੇ ਜ਼ਰੂਰੀ ਤਬਦੀਲੀਆਂ ਦਾ ਸੁਝਾਅ ਦਿੰਦਾ ਹੈ। ਸੱਤਵਾਂ ਤਨਖਾਹ ਕਮਿਸ਼ਨ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੇ 28 ਫਰਵਰੀ 2014 ਨੂੰ ਲਿਆਂਦਾ ਸੀ। ਇਸ ਦੀਆਂ ਸਿਫਾਰਸ਼ਾਂ 1 ਜਨਵਰੀ 2016 ਤੋਂ ਲਾਗੂ ਹੋ ਗਈਆਂ ਹਨ। ਮੋਦੀ ਸਰਕਾਰ ਦੇ ਕਾਰਜਕਾਲ ਦੌਰਾਨ ਇਹ ਪਹਿਲਾ ਮੌਕਾ ਹੋਵੇਗਾ ਜਦੋਂ ਨਵਾਂ ਤਨਖਾਹ ਕਮਿਸ਼ਨ ਬਣਾਇਆ ਜਾਵੇਗਾ। ਅੱਠਵਾਂ ਕੇਂਦਰੀ ਤਨਖਾਹ ਕਮਿਸ਼ਨ 1 ਜਨਵਰੀ 2026 ਤੋਂ ਆਮ 10 ਸਾਲਾਂ ਦੇ ਅੰਤਰਾਲ ਅਨੁਸਾਰ ਸ਼ੁਰੂ ਹੋਣ ਦਾ ਪ੍ਰਸਤਾਵ ਹੈ। ਦਿੱਲੀ ਦੇ ਕਥਿਤ ਸ਼ਰਾਬ ਘੁਟਾਲੇ ਨਾਲ ਜੁੜੇ ਮਨੀ ਲਾਂਡਰਿੰਗ ਮਾਮਲੇ ਵਿੱਚ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀਆਂ ਮੁਸੀਬਤਾਂ ਘੱਟ ਹੋਣ ਦਾ ਨਾਂ ਨਹੀਂ ਲੈ ਰਹੀਆਂ। ਵੀਰਵਾਰ ਨੂੰ ਰਾਊਜ਼ ਅਵੇਨਿਊ ਕੋਰਟ ਤੋਂ ਜ਼ਮਾਨਤ ਮਿਲਣ ਤੋਂ ਬਾਅਦ ਵੀ ਉਹ ਅਗਲੇ ਕੁਝ ਦਿਨਾਂ ਤੱਕ ਤਿਹਾੜ ਜੇਲ੍ਹ ਤੋਂ ਬਾਹਰ ਨਹੀਂ ਆ ਸਕਣਗੇ। ਕੇਜਰੀਵਾਲ ਦੀ ਜ਼ਮਾਨਤ ਪਟੀਸ਼ਨ ਨੂੰ ਈਡੀ ਨੇ ਹਾਈ ਕੋਰਟ ਵਿੱਚ ਚੁਣੌਤੀ ਦਿੱਤੀ ਹੈ, ਜਿਸ 'ਤੇ ਸੁਣਵਾਈ ਲਗਾਤਾਰ ਜਾਰੀ ਹੈ। ਅਦਾਲਤ ਨੇ ਸੋਮਵਾਰ ਤੱਕ ਲਿਖਤੀ ਦਲੀਲਾਂ ਪੇਸ਼ ਕਰਨ ਲਈ ਕਿਹਾ, ਜਿਸ ਦਾ ਮਤਲਬ ਹੈ ਕਿ ਆਦੇਸ਼ ਮੰਗਲਵਾਰ ਜਾਂ ਬੁੱਧਵਾਰ ਤੱਕ ਹੀ ਆ ਜਾਵੇਗਾ। ਭਾਵ ਕੇਜਰੀਵਾਲ ਨੂੰ ਉਦੋਂ ਤੱਕ ਸਲਾਖਾਂ ਪਿੱਛੇ ਰਹਿਣਾ ਪਵੇਗਾ। ਈਡੀ ਦੇ ਵਕੀਲ ਐਸਪੀ ਰਾਜੂ ਨੇ ਕਿਹਾ ਕਿ ਅਦਾਲਤ ਨੇ ਸਾਡੀ ਪਟੀਸ਼ਨ 'ਤੇ ਆਪਣਾ ਫੈਸਲਾ ਸੁਰੱਖਿਅਤ ਰੱਖ ਲਿਆ ਹੈ ਅਤੇ ਉਦੋਂ ਤੱਕ ਕੇਜਰੀਵਾਲ ਦੀ ਰਿਹਾਈ 'ਤੇ ਰੋਕ ਜਾਰੀ ਰਹੇਗੀ। ਨਗਰ ਨਿਗਮ ਰਣਜੀਤ ਐਵੇਨਿਊ ਦਫ਼ਤਰ ਵਿਖੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਵਿਧਾਇਕਾਂ ਸਮੇਤ ਨਗਰ ਨਿਗਮ ਅਧਿਕਾਰੀਆਂ ਨਾਲ ਪਹਿਲੀ ਵਾਰ ਪਲੇਠੀ ਮੀਟਿੰਗ ਕਰਦਿਆਂ ਅਫ਼ਸਰਾਂ ਨੂੰ ਝਾੜ ਪਾਈ ਹੈ ਅਤੇ ਉਹਨਾਂ ਦੇ ਕੰਮਾਂ ਪ੍ਰਤੀ ਚੇਤਾਵਨੀਆਂ ਦਿੱਤੀਆਂ ਹਨ। ਲੋਕ ਸਭਾ ਚੋਣਾਂ ਵਿੱਚ ਮਿਲੀ ਕਰਾਰੀ ਹਾਰ ਤੋਂ ਬਾਅਦ ਚੋਣਾਂ ਦੌਰਾਨ ਲੋਕਾਂ ਵੱਲੋਂ ਕੀਤੀਆਂ ਸ਼ਿਕਾਇਤਾਂ ਨੂੰ ਲੈ ਕੇ ਸਾਰਾ ਗੁੱਸਾ ਬੈਠਕ ਵਿੱਚ ਕੱਢਿਆ ਗਿਆ ਹੈ ਤੇ ਮੰਤਰੀ ਨੇ ਅਫਸਰਾਂ ਨੂੰ ਸੁਧਰਨ ਲਈ 10 ਦਿਨਾਂ ਦਾ ਸਮਾਂ ਦਿੱਤਾ ਹੈ ਅਤੇ ਉਹਨਾਂ ਨੇ ਚੇਤਾਵਨੀ ਭਰੇ ਸ਼ਬਦਾਂ ਨਾਲ ਕਿਹਾ ਕਿ ਜੇਕਰ 10 ਦਿਨਾਂ ਦੇ ਅੰਦਰ ਅੰਦਰ ਨਹੀਂ ਸੁਧਰੇ ਤਾਂ ਉਹਨਾਂ ਦੇ ਤਬਾਦਲੇ ਕੀਤੇ ਜਾਣਗੇ। ਉਹਨਾਂ ਨੇ ਨਿਗਮ ਕਮਿਸ਼ਨਰ ਸਮੇਤ ਅਫਸਰਾਂ ਨੂੰ ਹਦਾਇਤਾਂ ਕੀਤੀਆਂ ਹਨ ਕਿ ਉਹ ਦਫ਼ਤਰਾਂ ਵਿੱਚ ਬੈਠ ਕੇ ਲੋਕਾਂ ਦੇ ਕੰਮ ਕਰਨ ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪਾਰਟੀ ਵਲੰਟੀਅਰਾਂ ਨੂੰ ਵੀ ਪਿਆਰ ਨਾਲ ਪੇਸ਼ ਆਉਣ ਅਤੇ ਉਹਨਾਂ ਦੇ ਕੰਮ ਕਰਨ। ਬੈਠਕ ਵਿੱਚ ਮੰਤਰੀ ਧਾਲੀਵਾਲ ਨੇ ਸਟਰੀਟ ਲਾਈਟਾਂ ਨੂੰ ਲੈ ਕੇ ਕਿਹਾ ਕਿ 10 ਦਿਨਾਂ ਵਿੱਚ ਸ੍ਰੀ ਦਰਬਾਰ ਸਾਹਿਬ ਹੈਰੀਟੇਜ ਸਟਰੀਟ ਦਾ ਆਲਾ ਦੁਆਲਾ ਸਾਰਾ ਜਗਮਗ ਹੋਣਾ ਚਾਹੀਦਾ ਹੈ। ਪੰਜਾਬ 'ਚ 2 ਦਿਨਾਂ ਤੋਂ ਪਏ ਮੀਂਹ ਅਤੇ ਤੇਜ਼ ਹਵਾਵਾਂ ਨੇ ਲੋਕਾਂ ਨੂੰ ਕਹਿਰ ਦੀ ਗਰਮੀ ਤੋਂ ਰਾਹਤ ਦਿੱਤੀ ਹੈ। 2 ਦਿਨਾਂ ਦੀ ਬਰਸਾਤ ਤੋਂ ਬਾਅਦ ਪੰਜਾਬ ਦਾ ਔਸਤ ਤਾਪਮਾਨ 6.4 ਡਿਗਰੀ ਰਹਿ ਗਿਆ ਹੈ, ਜੋ ਆਮ ਨਾਲੋਂ 2.7 ਡਿਗਰੀ ਘੱਟ ਸੀ ਅਤੇ ਅੱਜ ਤੋਂ ਅਸੀਂ ਤਾਪਮਾਨ ਵਿੱਚ ਇੱਕ ਹੋਰ ਵਾਧਾ ਦੇਖਾਂਗੇ। ਹਾਲਾਂਕਿ ਮੌਸਮ ਵਿਭਾਗ ਨੇ ਅਗਲੇ 2 ਦਿਨਾਂ ਤੱਕ ਮੌਸਮ ਆਮ ਵਾਂਗ ਰਹਿਣ ਦੀ ਭਵਿੱਖਬਾਣੀ ਕੀਤੀ ਹੈ। ਮੌਸਮ ਵਿਭਾਗ ਵੱਲੋਂ ਜਾਰੀ ਅੰਕੜਿਆਂ ਅਨੁਸਾਰ ਬੀਤੀ ਸ਼ਾਮ ਤੱਕ ਅੰਮ੍ਰਿਤਸਰ ਵਿੱਚ 5 ਮਿਲੀਮੀਟਰ, ਫਾਜ਼ਿਲਕਾ ਵਿੱਚ 3.5 ਮਿਲੀਮੀਟਰ ਅਤੇ ਮੋਗਾ ਵਿੱਚ 1 ਮਿਲੀਮੀਟਰ ਮੀਂਹ ਦਰਜ ਕੀਤਾ ਗਿਆ ਹੈ, ਜਦੋਂ ਕਿ ਹਰੇਕ ਸ਼ਹਿਰ ਦੇ ਵੱਧ ਤੋਂ ਵੱਧ ਤਾਪਮਾਨ ਵਿੱਚ 4 ਤੋਂ 9 ਡਿਗਰੀ ਦੀ ਗਿਰਾਵਟ ਦਰਜ ਕੀਤੀ ਗਈ ਹੈ, ਜਦੋਂ ਕਿ ਗੁਰਦਾਸਪੁਰ ਵਿੱਚ ਸਭ ਤੋਂ ਵੱਧ ਤਾਪਮਾਨ 41 ਡਿਗਰੀ ਦਰਜ ਕੀਤਾ ਗਿਆ ਹੈ ਅਤੇ ਅੱਜ ਤੋਂ ਸ਼ੁਰੂ ਹੋਣ ਵਾਲੇ ਵਾਧੇ ਦੇ ਆਮ ਹੋਣ ਦੀ ਉਮੀਦ ਹੈ। ਕੁਝ ਸ਼ਹਿਰਾਂ ਦਾ ਤਾਪਮਾਨ 42 ਡਿਗਰੀ ਦੇ ਨੇੜੇ ਦਰਜ ਕੀਤਾ ਜਾ ਸਕਦਾ ਹੈ। ਕਿਸਾਨਾਂ ਨੇ ਲੰਬੇ ਸਮੇਂ ਤੋਂ ਲਟਕਦੀ ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਮਨਵਾਉਣ ਲਈ ਨਵੀਂ ਰਣਨੀਤੀ ਬਣਾਈ ਹੈ। ਕਿਸਾਨਾਂ ਨੇ ਫੈਸਲਾ ਲਿਆ ਹੈ ਕਿ ਉਹ ਗੈਰ ਭਾਜਪਾ ਸੰਸਦ ਮੈਂਬਰਾਂ ਨੂੰ ਮੰਗ ਕਰਨਗੇ ਕਿ ਉਹ ਸੰਸਦ ਵਿੱਚ ਐਮਐਸਪੀ ਗਰੰਟੀ ਕਾਨੂੰਨ ਲੈ ਕੇ ਪ੍ਰਾਈਵੇਟ ਬਿੱਲ ਲਿਆਉਣ, ਤਾਂ ਜੋ ਕੇਂਦਰ ਸਰਕਾਰ ਤੇ ਦਬਾਅ ਬਣਾਇਆ ਜਾਵੇ। ਬੀਤੇ ਦਿਨੀ ਸੰਯੁਕਤ ਕਿਸਾਨ ਮੋਰਚਾ ਦੇ ਆਗੂ ਜਗਜੀਤ ਸਿੰਘ ਡੱਲੇਵਾਲ ਤੇ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਕਿਹਾ ਕਿ ਉਹ 8 ਜੁਲਾਈ ਨੂੰ ਗੈਰ ਭਾਜਪਾ ਸੰਸਦ ਮੈਂਬਰਾਂ ਨੂੰ ਮਿਲਣਗੇ ਤੇ ਮੰਗ ਪੱਤਰ ਦੇ ਕੇ ਅਪੀਲ ਕਰਨਗੇ ਕਿ ਉਹ ਸੰਸਦ ਵਿੱਚ ਕਿਸਾਨਾਂ ਦੀ ਆਵਾਜ਼ ਬੁਲੰਦ ਕਰਨ। ਉਹਨਾਂ ਕਿਹਾ ਕਿ ਸੰਸਦ ਮੈਂਬਰਾਂ ਨੂੰ ਅਪੀਲ ਕੀਤੀ ਜਾਵੇਗੀ ਕਿ ਉਹ ਸੰਸਦ ਦੇ ਮਾਨਸੂਨ ਸੈਸ਼ਨ ਵਿੱਚ ਐਮਐਸਪੀ ਨੂੰ ਲੈ ਕੇ ਪ੍ਰਾਈਵੇਟ ਬਿੱਲ ਲੈ ਕੇ ਆਉਣ, ਤਾਂ ਜੋ ਕੇਂਦਰ ਸਰਕਾਰ ਤੇ ਐਮਐਸਪੀ ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਦਬਾਅ ਬਣਾਇਆ ਜਾ ਸਕੇ। ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ ਸੂਬਾ ਸਰਕਾਰ ਅਤੇ ਸਮਾਜਿਕ ਨਿਆਂ, ਅਧਿਕਾਰਤਾ ਅਤੇ ਘੱਟ ਗਿਣਤੀ ਦੇ ਮੰਤਰੀ ਡਾਕਟਰ ਬਲਜੀਤ ਕੌਰ ਦੀ ਰਹਿਨੁਮਾਈ ਹੇਠ ਜ਼ਿਲ੍ਹਾ ਮਲੇਰਕੋਟਲਾ ਦੇ ਅਨੁਸੂਚਿਤ ਜਾਤੀਆਂ ਦੇ 185 ਲਾਭਪਾਤਰੀਆਂ ਨੂੰ 94,35,000 ਰੁਪਏ ਦੀ ਰਾਸ਼ੀ ਜਾਰੀ ਕਰ ਦਿੱਤੀ ਗਈ ਹੈ। ਜ਼ਿਕਰਯੋਗ ਹੈ ਕਿ ਪਹਿਲਾਂ ਪਛੜੀਆਂ ਸ਼੍ਰੇਣੀਆਂ ਅਤੇ ਆਰਥਿਕ ਤੌਰ 'ਤੇ ਕਮਜ਼ੋਰ ਵਰਗ ਨਾਲ ਸੰਬੰਧਿਤ 337 ਲਾਭਪਾਤਰੀਆਂ ਨੂੰ 1 ਕਰੋੜ 71 ਲੱਖ ਰੁਪਏ ਜਾਰੀ ਕੀਤੇ ਗਏ ਹਨ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦਿਆਂ ਸਮਾਜਿਕ ਨਿਆਂ, ਅਧਿਕਾਰਤਾ ਅਤੇ ਘੱਟ ਗਿਣਤੀ ਮੰਤਰੀ ਡਾਕਟਰ ਬਲਜੀਤ ਕੌਰ ਨੇ ਦੱਸਿਆ ਕਿ ਸੂਬਾ ਸਰਕਾਰ ਵੱਲੋਂ ਮਲੇਰਕੋਟਲੇ ਜ਼ਿਲ੍ਹੇ ਦੇ ਅਨੁਸੂਚਿਤ ਜਾਤੀਆਂ ਦੇ ਲੋਕਾਂ ਦੀ ਭਲਾਈ ਲਈ ਸੂਬਾ ਸਰਕਾਰ ਤੇਜ਼ੀ ਨਾਲ ਕੰਮ ਕਰ ਰਹੀ ਹੈ। ਉਹਨਾਂ ਕਿਹਾ ਕਿ ਦਸੰਬਰ 2022 ਦੇ 57, ਜਨਵਰੀ 2023 ਦੇ 26, ਫਰਵਰੀ 2023 ਦੇ 51 ਅਤੇ ਮਾਰਚ 2023 ਦੇ 51, ਕੁੱਲ 185 ਲਾਭਪਾਤਰੀਆਂ ਨੂੰ ਵਿੱਤੀ ਲਾਭ ਦਿੱਤਾ ਗਿਆ ਹੈ।
ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਰਾਏ ਮਸ਼ਵਰਾ ਕਰਕੇ ਸਾਡੇ ਹੋਰ ਵੀ ਜਿਵੇਂ ਮਾਹੂਆਣੇ ਸੈਂਟਰ ਆ, ਉਸੇ ਤਰ੍ਹਾਂ ਆਜੋ ਭੈਣ ਜੀ, ਉਸੇ ਤਰ੍ਹਾਂ ਹੀ ਰੂਪਨਗਰ, ਬਠਿੰਡੇ ਤੇ ਹੁਸ਼ਿਆਰਪੁਰ, ਗੁਰਦਾਸਪੁਰ ਤੇ ਪੰਜਵਾਂ ਇਹ ਹੁਣ ਜਿਹੜਾ ਨਵੇਂ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਖੋਲ੍ਹੇ ਗਏ, ਪੰਜਵਾਂ ਸੈਂਟਰ ਜਿਹੜਾ ਇਹ ਤਰਨਤਾਰਨ ਖੋਲ੍ਹਿਆ ਗਿਆ। ਉਹ ਤੋਂ ਪਹਿਲਾਂ ਇਕੱਲਾ ਮਾਹੂਆਣੇ ਹੀ, ਮਾਹੂਆਣੇ ਵਾਲਾ ਪਾ ਕੇ ਤੇ ਪੰਜ ਇਹ ਪਾ ਕੇ ਹੁਣ 6 ਸੈਂਟਰ ਬਣ ਗਏ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਇਲਾਕੇ ਦੇ ਵਿੱਚ ਲੋੜ ਹੋਊਗੀ, ਕਿਉਂਕਿ ਹੁਣ ਜਿਵੇਂ ਤਰਨਤਾਰਨ ਇੱਥੇ ਖੁੱਲ੍ਹ ਗਿਆ, ਸਾਡੇ ਲਾਗੇ ਲਾਗੇ ਕਪੂਰਥਲਾ, ਮੋਗਾ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਤੇ ਹੈਗਾ ਹੈਗਾ, ਚੌਂ ਪੰਜਾਂ ਜ਼ਿਲ੍ਹਿਆਂ ਦੇ ਲੋਕਾਂ ਨੂੰ, ਭਾਵੇਂ ਕੋਈ ਬਜ਼ੁਰਗ ਆ ਤੇ ਭਾਵੇਂ ਕੋਈ ਨੌਜਵਾਨ ਹੈ, ਕਿਉਂਕਿ ਜਿਹਨੇ ਟਰੱਕ, ਟਿੱਪਰ ਜਾਂ ਬੱਸ ਚਲਾਉਣੀ ਆ, ਉਸ ਹਰੇਕ ਨੂੰ ਡਰਾਈਵਰ ਨੂੰ ਹੈਵੀ ਲਾਇਸੈਂਸ ਦੀ ਲੋੜ ਪੈਂਦੀ ਆ। ਤੇ ਜਿਹੜੇ ਇੱਥੇ ਸਿੱਖਣ ਵਾਸਤੇ ਆਉਂਦੇ ਆ, ਜਿਨ੍ਹਾਂ ਨੇ ਟੈਸਟ ਦੇਣਾ ਹੁੰਦਾ, ਭਾਵੇਂ ਉਹ ਵੱਡੀ ਉਮਰ ਦਾ ਤੇ ਭਾਵੇਂ ਛੋਟੀ ਉਮਰ ਦਾ, ਬਣ ਕੇ ਤੇ ਵਿਦਿਆਰਥੀ ਇੱਥੇ ਆਉਣਾ ਨਾ, ਤੇ ਵਿਦਿਆਰਥੀ ਬਣ ਕੇ ਜਦੋਂ ਉਹਨਾਂ ਨੂੰ ਮਾਹੂਆਣੇ ਜਾਣਾ ਪੈਂਦਾ ਸੀ ਲੋੜਵੰਦ ਪਰਿਵਾਰਾਂ ਨੂੰ, ਜਿਹੜਾ ਤੇ ਅਮੀਰ ਆ ਉਹ ਤੇ ਹੋਟਲ ਦਾ ਅਰੇਂਜ ਕਰ ਲੈਂਦਾ ਹੈ, ਤੇ ਜਿਹੜਾ ਕੋਈ ਵਿਚਾਰਾ ਹਿਸਾਬ ਦੇ ਘਰੋਂ ਆ, ਸਰਦੇ ਪੁੱਜਦੇ ਘਰੋਂ ਆ, ਠੀਕ ਠਾਕ, ਉਹਨਾਂ ਨੂੰ ਵਿਚਾਰਿਆਂ ਨੂੰ ਗੁਰਦੁਆਰਾ ਸਾਹਿਬ ਵਿਖੇ ਜਾਂ ਕਿਸੇ ਰਿਸ਼ਤੇਦਾਰ ਕੋਲ ਠਾਹਰ ਬਣਾਉਣ ਦਾ ਇੰਤਜ਼ਾਮ ਕਰਨਾ ਪੈਂਦਾ ਸੀ। ਇੱਥੇ ਸਾਡੇ ਬਣ ਨਾਲ centre, driving centre heavy licence ਦਾ ਬੜੀ ਲੋਕਾਂ ਨੂੰ ਸੁਖਾਲਾ ਹੋ ਜਾਊਗਾ, ਕਿਉਂਕਿ ਮਾਹੂਆਣੇ ਜਾਣਾ ਆਉਣਾ ਬੜਾ ਔਖਾ ਹੁੰਦਾ ਸੀ। ਇੱਥੋਂ ਲਗਭਗ 250 ਕਿਲੋਮੀਟਰ ਜਾਣ ਤੇ 250 ਕਿਲੋਮੀਟਰ ਆਉਣ। ਪਹਿਲਾਂ ਅਕਾਲੀ ਦਲ ਦੀ ਸਰਕਾਰ ਵੇਲੇ ਬਣਿਆ ਮਾਹੂ ਵਾਲਿਆਂ ਨਾਲ ਸੈਂਟਰ, ਤੇ ਉਹਦੇ ਬਾਅਦ ਕਾਂਗਰਸ ਦੀ ਸਰਕਾਰ 5 ਸਾਲ ਰਹੀ। ਲੋਕੀ ਬੜਾ ਰੌਲਾ ਪਾਉਂਦੇ ਰਹੇ ਵੀ ਇਹ ਜਿਹੜੇ ਡਰਾਈਵਿੰਗ ਟੈਸਟ ਸੈਂਟਰ ਨੇ ਇਹ ਵੱਖ-ਵੱਖ ਜ਼ਿਲ੍ਹਿਆਂ 'ਚ ਬਣਾਏ ਜਾਣ, ਇਲਾਕੇ ਅਨੁਸਾਰ ਬਣਾਏ ਜਾਣ, ਪਰ ਕਿਸੇ ਨੇ ਕੋਈ ਗੱਲ ਨਹੀਂ ਸੁਣੀ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਸਾਡੇ ਇੱਥੇ ਤਰਨਤਾਰਨ ਹੋਰ ਵੀ ਚੌਂ ਪੰਜਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਖੋਲ੍ਹੇ ਆ ਸੈਂਟਰ, ਇਹਦੇ ਨਾਲ ਲੋਕਾਂ ਨੂੰ ਬੜੀ ਸਹੂਲਤ ਮਿਲੀ ਆ। ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੇ ਕੋਈ ਚੰਗੀ ਉਦਯੋਗਿਕ ਇਕਾਈ ਜਾਂ ਹੋਰ ਕੰਮ ਜਿਹੜੇ ਚੰਗੇ ਇੱਥੇ ਲੈ ਕੇ ਆਵਾਂਗੇ। ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਾਂਗੇ ਕਿ ਸਾਡੀ ਬਾਰਡਰ ਬੈਲਟ ਆ, ਇੱਥੇ ਬੜੀਆਂ ਲੋੜਾਂ ਨੇ, ਇੱਥੇ ਕੋਈ ਨਾ ਕੋਈ ਵੱਡੀ ਇੰਡਸਟਰੀ ਦਿੱਤੀ ਜਾਵੇ ਤਾਂ ਜੋ ਲੋਕਾਂ ਨੂੰ ਇੱਥੇ ਰੁਜ਼ਗਾਰ ਮਿਲੇ। ਇਹ ਸੈਂਟਰ ਆਉਣ ਨਾਲ ਵੀ ਇੱਕ ਤੇ ਸਾਡੀ ਤਰਨਤਾਰਨ ਜ਼ਿਲ੍ਹੇ ਦੀ ਸ਼ਾਨ ਵਧੀ ਆ, ਦੂਜੇ ਨੰਬਰ ਤੇ ਰੈੱਡ ਕਰਾਸ ਦਫ਼ਤਰ ਦੀ ਇਨਕਮ ਸੋਰਸ ਵੀ ਵਧੀ ਆ। 430 ਰੁਪਈਏ ਮਹਿਜ਼ ਫੀਸ ਆ, 430 ਰੁਪਈਏ ਫੀਸ ਖਰਚਣੀ ਸੌਖੀ ਆ ਲੋਕਾਂ ਨੂੰ, ਪਰ ਜਿਹੜਾ ਕਿਰਾਇਆ ਲਾਉਣਾ ਪੈਂਦਾ ਸੀ, ਨਾਲ ਹੋਟਲ ਦਾ ਬਿੱਲ ਦੇਣਾ ਪੈਂਦਾ ਸੀ, ਉਹ ਬੰਦੇ ਕੋਲ ਅਰੇਂਜ ਕਰਨਾ ਬੜਾ ਔਖਾ ਸੀ। ਉਹਦੇ ਤੋਂ ਅਸੀਂ ਤਰਨਤਾਰਨ, ਅੰਮ੍ਰਿਤਸਰ, ਫਿਰੋਜ਼ਪੁਰ, ਮੋਗੇ ਤੇ ਕਪੂਰਥਲੇ ਵਾਲਿਆਂ ਨੂੰ ਨਿਜਾਤ ਦਵਾਤੀ।
ਇੱਦਾਂ ਕਿ ਸਾਡੇ ਮੁੱਖ ਮੰਤਰੀ ਜੀ ਜਾਂਦੇ ਆ, ਅਮਿਤ ਸ਼ਾਹ ਨੂੰ ਮੱਥਾ ਟੇਕ ਆਉਂਦੇ ਆ ਤੇ ਉਹਨਾਂ ਦੇ 6 ਮਹੀਨੇ ਲੰਘ ਜਾਂਦੇ ਆ। ਹੁਣ 6 ਮਹੀਨੇ ਪੂਰੇ ਹੋਣ ਵਾਲੇ ਆ, ਹੁਣ ਫੇਰ ਜਾਣਗੇ।
ਸੀਐਮ ਸਾਹਿਬ ਜਲੰਧਰ ਰਹੋਗੇ, ਲੱਗਦਾ ਕਿ ਫਰਕ ਪਊਗਾ ਚੋਣਾਂ 'ਚ ਇਸ ਚੀਜ਼ ਦਾ?
ਕੌਣ ਜਲੰਧਰ ਰਹੇਗਾ?
ਸੀਐਮ ਸਾਹਿਬ ਕੋਲ ਰਹਿਣ ਲੱਗੇ।
ਉਹ ਯਾਰ, ਪਹਿਲੇ ਉਰੇ ਤਾਂ ਦੜਾ ਸੱਟਾ ਬਹੁਤ ਚੱਲਦਾ, ਨਸ਼ਾ ਪਹਿਲੇ ਉਰੇ ਬਹੁਤ ਹੈ, ਤੁਸੀਂ ਉਹਨੂੰ ਉਰੇ ਹੋਰ ਲਿਆ ਕੇ ਬਿਠਾ ਦੋਗੇ, ਹੋਰ ਵੱਧ ਜੂਗਾ। ਸਾਰੇ ਪੰਜਾਬ ਦੇ ਵਿੱਚ ਵੱਧ ਗਿਆ। ਜਿਸ ਦਿਨ ਦਾ ਇਹ ਮੁੱਖ ਮੰਤਰੀ ਬਣਿਆ, ਘਰ ਘਰ ਦੇ ਵਿੱਚ ਨਸ਼ਾ ਵਿਕਣ ਲੱਗ ਗਿਆ।
ਮੈਂ ਪਹਿਲਾਂ ਕਿਹਾ ਸੀ, ਸਟੇਟ ਚਲਾਉਣ ਦੇ ਵਿੱਚ ਔਰ ਸਟੇਜ ਚਲਾਉਣ ਦੇ ਵਿੱਚ ਫਰਕ ਹੈ। ਇਹ ਬੰਦਾ 2 ਸਾਲ ਤੋਂ ਸਟੇਜ ਹੀ ਚਲਾ ਰਿਹਾ, ਇਹਨੇ ਸਟੇਟ ਨਹੀਂ ਚਲਾਈ, ਨਾ ਹੀ ਇਸ ਤੋਂ ਚੱਲਣੀ ਹੈ। ਬੜੀ ਛੇਤੀ ਮੈਨੂੰ ਪੂਰੀ ਉਮੀਦ ਹੈ ਕਿ ਇਸ ਤੋਂ ਨਿਜਾਤ ਮਿਲ ਜਾਣੀ ਆ। ਤੁਸੀਂ ਚੋਣ ਜਿਤਾਓ ਸਾਨੂੰ, ਉਸ ਤੋਂ ਬਾਅਦ ਇਹਨਾਂ ਦੀ ਛੁੱਟੀ ਹੋ ਜਾਣੀ।
ਸਰ, ਇਸ ਇਲੈਕਸ਼ਨ ਤੋਂ ਬਾਅਦ ਆਪ ਹਾਰੂਗੀ ਤੇ ਇਹਨਾਂ ਦੀ ਗਵਰਨਮੈਂਟ ਜਾਊਗੀ?
ਹਾਂ, ਮੈਂ ਤਾਂ ਅੱਜ ਵੀ ਕਹਿ ਰਿਹਾ, ਥੋੜ੍ਹਾ ਜਿਹਾ ਟਾਈਮ ਤਾਂ ਲੱਗੂਗਾ ਨਾ, ਥੋੜ੍ਹਾ ਜਿਹਾ ਟਾਈਮ ਲਓ। ਇਹ ਜਾ ਰਹੀ ਹੈ ਸਰਕਾਰ ਬੜੀ ਛੇਤੀ। ਇਹ ਹੁਣ ਆਪਣੇ ਆਖਰੀ ਪੜਾਅ ਦੇ ਵਿੱਚ ਹੈ, ਆਖਰੀ ਦਿਨਾਂ ਦੇ ਵਿੱਚ ਹੈ। ਉਸ ਤੋਂ ਬਾਅਦ ਵਜ੍ਹਾ ਨਾ ਕੰਮ। ਦੇਖੋ, ਗੱਲ ਸੁਣੋ, ਇਹਨਾਂ ਦੇ ਇੱਕ ਛਾਬਾ ਹੁੰਦਾ ਨਾ, ਛਾਬੇ 'ਚ ਡੱਡੂ ਪਾ ਦਿਓ, ਉਹ ਕਦੇ ਇੱਕ ਗਿਰ ਜਾਂਦਾ, ਕਦੇ ਦੋ ਬਾਹਰ ਗਿਰ ਜਾਂਦੇ, ਕਦੇ ਛਾਬਾ ਉਲਟਾ ਹੋ ਜਾਂਦਾ। ਇਹ ਛਾਬਾ ਉਲਟਾ ਹੋਣ ਵਾਲਾ ਤੇ ਇਹ ਸਰਕਾਰ ਰਹਿਣੀ ਨਹੀਂ ਹੈ ਥੋੜ੍ਹੇ ਦਿਨਾਂ ਤੱਕ। ਆਹ ਇਲੈਕਸ਼ਨ ਦੀ ਵੇਟ ਕਰ ਲਓ ਤੁਸੀਂ, ਜਾਂ ਜ਼ਿਆਦਾ ਦੇ ਜ਼ਿਆਦਾ ਚਾਰ ਇਲੈਕਸ਼ਨ ਜਿਹੜੇ ਮਹੀਨੇ ਦੇ ਵਿੱਚ ਵਿੱਚ ਅਗਲੇ 'ਚ ਹੋ ਜਾਣੇ।
ਤੁਹਾਡੀ ਜਗ੍ਹਾ ਤੇ ਹੁਣੇ ਹਰਪਾਲ ਚੀਮਾ ਬੈਠੇ ਸੀ, ਉਹ ਕਹਿ ਕੇ ਗਏ 5 ਚੋਂ 4 ਗਰੰਟੀਆਂ ਤਾਂ ਪੂਰੀਆਂ ਹੋ ਗਈਆਂ, ਤੇ ਨਾਲ ਹੀ ਅਮਨ ਅਰੋੜਾ ਨੇ ਕਹਿ ਦਿੱਤਾ ਕਿ ਸਾਡਾ ਜਿਹੜਾ ਪੁਰਾਣਾ ਐਮਐਲਏ ਸੀ ਉਹ ਪਿੱਠ 'ਚ ਛੁਰਾ ਮਾਰ ਕੇ ਗਿਆ।
ਨਹੀਂ, 5 ਚੋਂ 4 ਨਹੀਂ ਹੋਈ, 13 ਚੋਂ ਤਿੰਨੇ ਗਰੰਟੀਆਂ ਰਹਿ ਗਈਆਂ, ਉਹ ਵੀ ਹੁਣ ਖਤਮ ਹੋ ਜਾਣੀਆਂ।
ਅੱਛਾ, ਜਿਹੜੀ
ਅੰਮ੍ਰਿਤਪਾਲ ਦੇ ਐਨਐਸਏ ਵਧਾ ਦਿੱਤਾ ਗਿਆ, ਤੁਹਾਡਾ ਕੀ ਕਹਿਣਾ ਇੱਥੇ?
ਅੰਮ੍ਰਿਤਪਾਲ ਉਹਨਾਂ ਦੇ ਐਨਐਸਏ ਸਾਲ ਦਾ ਹੋਰ ਵਧਾ ਦਿੱਤਾ ਗਿਆ। ਪ੍ਰਗਟ ਉਹਨਾਂ ਦਾ ਕਹਿਣਾ ਕਿ ਜਿੰਨੀ ਸਜ਼ਾ ਜਿਹਨੂੰ ਮਿਲੀ ਸੀ, ਜਿੰਨਾ ਕੀਤਾ ਸੀ ਓਨਾ ਕਾਫੀ ਸੀ, ਉਹ ਵਧਾਉਣਾ ਚਾਹੀਦਾ। ਤੁਹਾਡਾ ਟੇਕ ਕੀ ਹੈ?
ਨਹੀਂ, ਇੱਦਾਂ ਹੈ ਕਿ ਘੱਟ ਤੇ ਘੱਟ ਲੋਕਾਂ ਦੇ ਫਤਵੇ ਦੇ ਅੱਗੇ ਸਿਰ ਝੁਕਾਉਣਾ ਚਾਹੀਦਾ। ਲੋਕਾਂ ਨੇ ਉਸ ਨੂੰ ਚੁਣ ਕੇ ਆਪਣਾ ਨੁਮਾਇੰਦਾ ਬਣਾਇਆ। Let him represent the public. ਉਸ ਨੂੰ ਮੌਕਾ ਦੇਣਾ ਚਾਹੀਦਾ ਕਿ ਉਹ ਪਬਲਿਕ ਦੇ ਜਿਹੜੇ ਜਿਨ੍ਹਾਂ ਨੇ ਉਹਨਾਂ ਨੂੰ ਚੁਣਿਆ, ਉਹਨਾਂ ਨੂੰ ਪਾਰਲੀਮੈਂਟ 'ਚ ਜਾ ਕੇ ਰਿਪਰੈਜ਼ੈਂਟ ਕਰੇ। ਸੋ ਇਸ ਤਰ੍ਹਾਂ ਅਨਸੈਸਰੀਲੀ ਬਿਨਾਂ ਕਾਰਨ ਤੋਂ ਐਨਐਸਏ ਵਧਾਉਣਾ ਕੋਈ ਚੰਗੀ ਗੱਲ ਨਹੀਂ ਹੈ। ਮੈਂ ਇਸ ਦੀ ਨਿੰਦਾ ਕਰਦਾ।
ਸਰ, ਵੈਸਟ ਦੇ ਪਾਲਿਸੀ ਸ਼ੁਰੂ ਕਾਫੀ ਦੇਰ ਤੋਂ ਲੈ ਕੇ ਜਾ ਰਹੇ ਹਾਂਜੀ ਮੈਡਮ, ਸ਼ਰਾਬ ਦੇ ਵਾਸਤੇ ਕਾਂਗਰਸ ਵੱਲੋਂ ਮੰਗ ਕੀਤੀ ਜਾ ਰਹੀ ਸੀ ਪਾਲਿਸੀ ਨੂੰ ਲੈ ਕੇ, ਕੀ ਤੁਸੀਂ ਹਾਈ ਕੋਰਟ
ਯਾਰ, ਆਪਾਂ ਭੈਣ ਜੀ ਦੇ ਕਾਗਜ਼ ਜਮ੍ਹਾਂ ਕਰਾਉਣਾ ਜਾਂ ਪੰਜਾਬ ਸ਼ਰਮ ਤਾਂ ਇਹਨਾਂ ਨੂੰ ਆਪ ਆਉਣੀ ਚਾਹੀਦੀ ਹੈ ਕਿ ਜਿਹੜੀ ਪਾਲਿਸੀ ਪਿੱਛੇ ਸੀਐਮ ਦਿੱਲੀ ਅੰਦਰ ਬੈਠਾ ਹੈ, ਤੁਸੀਂ ਉਸੇ ਉਹੀ ਪਾਲਿਸੀ ਚਲਾਈ ਜਾਂਦੇ ਹੋ। ਤੁਸੀਂ ਸ਼ਰਮ ਕਰੋ, ਤੁਸੀਂ ਇਹ ਲੁੱਟ ਬੰਦ ਕਰੋ। ਲੇਕਿਨ ਸ਼ਰਾਬੀਆਂ ਦੀ ਸਰਕਾਰ ਹੈ, ਨਸ਼ੇ ਵਿਕ ਰਹੇ ਹੈ ਤੇ ਨਸ਼ੇ ਇੱਥੇ ਵੱਧ ਰਹੇ ਹੈ। ਜਿੰਨਾ ਚਿੱਟਾ ਵੈਸਟ ਦੇ ਵਿੱਚ ਵਿਕ ਰਿਹਾ, ਸ਼ਾਇਦ ਕਿਤੇ ਨਹੀਂ ਵਿਕਦਾ।
ਬਿਲਕੁਲ, ਅੱਜ 37.5 ਲੱਖ ਦੀ ਲਾਗਤ ਦੇ ਨਾਲ ਜਿਹੜਾ ਟਾਟਾ ਏਐਸ ਕੂੜਾ ਕਲੈਕਟ ਕਰਨ ਵਾਲੀਆਂ ਜਿਹੜੀਆਂ ਵੈਨਸ ਨੇ ਜਿਹੜੀਆਂ ਉਹ ਲੋਕ ਅਰਪਿਤ ਕੀਤੀਆਂ ਨੇ, ਉਹਨਾਂ ਨੂੰ ਹਰੀ ਝੰਡੀ ਜਿਹੜੀ ਦਿੱਤੀ ਗਈ ਹੈ ਨਗਰ ਕੌਂਸਲ ਸੰਗਰੂਰ ਦੇ ਵਿੱਚ। ਔਰ 10 ਜਿਹੜੀਆਂ ਅਸੀਂ ਪਹਿਲਾਂ ਲਈਆਂ ਸੀਗੀਆਂ ਤੇ 5 ਨੂੰ ਅੱਜ ਜਿਹੜੀ ਹਰੀ ਝੰਡੀ ਦਿੱਤੀ ਗਈ ਹੈ। ਅੱਜ ਕੁੱਲ ਮਿਲਾ ਕੇ 15 ਸਾਡੇ ਕੋਲ ਟਾਟਾ ਏਐਸ ਜਿਹੜੀਆਂ ਹੋ ਗਈਆਂ।
ਇਸ ਤੋਂ ਬਾਅਦ ਸਾਡੀ ਕੋਸ਼ਿਸ਼ ਹੈ ਕਿ ਬੜੀ ਜਲਦੀ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ 15 ਅਸੀਂ ਹੋਰ ਲੈ ਲਈਏ, ਤਾਂ ਜੋ ਇੱਕ ਵਾਰਡ ਦੇ ਵਿੱਚ ਅਸੀਂ ਇੱਕ ਜਿਹੜੀ ਟਾਟਾ ਏਸ ਵੈਨ ਜਿਹੜੀ ਕੂੜਾ ਕਲੈਕਟ ਕਰਨ ਵਾਲੀ ਅਸੀਂ ਦੇ ਦਈਏ, ਜਿਹਦੇ ਨਾਲ ਕਿ ਅੱਜ ਸ਼ਹਿਰ ਦੇ ਵਿੱਚ ਜਿਹੜੀ ਸਾਨੂੰ ਕੂੜੇ ਦੀ ਜਿਹੜੀ ਦਿੱਕਤ ਆ ਰਹੀ ਆ, ਜਗ੍ਹਾ ਜਗ੍ਹਾ ਦੇ ਉੱਤੇ ਜਿਹੜੇ ਸੈਕੰਡਰੀ ਜਿਹੜੇ ਡੰਪ ਬਣੇ ਹੋਏ ਨੇ, ਤੇ ਉਹਨਾਂ ਨੂੰ ਬੜੀ ਜਲਦੀ ਸਾਡੀ ਕੋਸ਼ਿਸ਼ ਆ ਕਿ ਅਸੀਂ ਉਹ ਸੈਕੰਡਰੀ ਡੰਪ ਨੇ ਜਿਹੜੇ ਉਹਨਾਂ ਨੂੰ ਖਤਮ ਕਰ ਦਈਏ। ਉਹ ਤਾਂ ਹੀ ਖਤਮ ਹੋਣਗੇ ਜਦੋਂ ਸਾਡੇ ਕੋਲ ਮਸ਼ੀਨਰੀ ਹੋਊਗੀ, ਮੈਨ ਪਾਵਰ ਹੋਊਗੀ। ਸੋ ਉਹਦੇ ਵੱਲ ਇੱਕ ਵੱਡਾ ਕਦਮ ਆ ਜਿਹੜਾ ਅੱਜ ਅਸੀਂ ਜਿਹੜਾ ਚੁੱਕਿਆ, ਔਰ ਮੈਨੂੰ ਉਮੀਦ ਆ ਕਿ ਇਹਦੇ ਨਾਲ ਅਸੀਂ ਸੰਗਰੂਰ ਦੇ ਘੱਟੋ ਘੱਟ ਅਸੀਂ ਅੱਧਾ ਏਰੀਆ ਜਿਹੜਾ ਸੀ ਜਿਹੜਾ ਇਹ ਸੈਕੰਡਰੀ ਡੰਪ ਨੇ ਜਿਹੜੇ ਉਹਨਾਂ ਤੋਂ ਫ੍ਰੀ ਅਸੀਂ ਜਿਹੜਾ ਕਰ ਲਵਾਂਗੇ। ਸੋ ਉਹਦੀ ਜਿਹੜੀ ਵਿਉਂਤਬੰਦੀ ਹੈ, ਜਿਹੜੀ ਪਲਾਨਿੰਗ ਉਹ ਸਾਰੀ ਹੋ ਚੁੱਕੀ ਆ, ਤੇ ਸ਼ਹਿਰ ਇੱਕ ਸਾਫ਼ ਸੁਥਰਾ ਸ਼ਹਿਰ ਜਿਹੜਾ ਬਣਾਉਣ ਦੇ ਲਈ ਜਿਹੜਾ ਉਹ ਕਦਮ ਆ ਜਿਹੜਾ ਚੁੱਕਿਆ ਗਿਆ। ਉਹਦਾ ਕਾਰਨ ਇਹੀ ਹੈ ਕਿ ਜਿਹੜੇ ਸਾਡੇ ਸਫਾਈ ਕਰਮਚਾਰੀ ਨੇ, ਉਹ ਕੁਛ ਬੀਬੀਆਂ ਵੀ ਨੇ ਵਿੱਚ, ਲੇਡੀਜ਼ ਹੈਗੀਆਂ ਨੇ, ਤਾਂ ਉਹ ਜਦੋਂ ਵੀ ਕੋਈ ਆਪਣੀ ਗਲੀ ਮੁਹੱਲੇ ਦੇ ਵਿੱਚੋਂ ਕੂੜਾ ਕਲੈਕਟ ਕਰਕੇ ਲਿਆਉਂਦੀਆਂ ਨੇ, ਗਲੀ 'ਚੋਂ ਲੈ ਕੇ ਆਉਂਦੀਆਂ ਨੇ, ਤਾਂ ਉਹ ਕਾਫੀ ਹੈਵੀ ਹੋ ਜਾਂਦਾ, ਭਾਰਾ ਹੋ ਜਾਂਦਾ, ਤੇ ਉਹਨਾਂ ਨੂੰ ਉਹਨੂੰ ਡੰਪ ਤੱਕ ਉਹ ਲੈ ਕੇ ਨਹੀਂ ਜਾ ਸਕਦੇ। ਜਿੱਥੇ ਟਰੋਲੀਆਂ ਹੁੰਦੀਆਂ ਨੇ ਉਹ ਵੀ ਕਾਫੀ ਜਗ੍ਹਾ 'ਤੇ ਪੁਆਇੰਟ ਬਣੇ ਹੋਏ ਨੇ, ਜਿਹਦੇ ਕਰਕੇ ਉਹ ਆਪਣੀ ਜਿਹੜਾ ਕੰਫਰਟ ਦੇਖਦੇ ਹੋਏ ਉਹ ਗਲੀ ਦੇ ਬਾਹਰ ਲਿਆ ਕੇ ਜਿਹੜਾ ਉਹਨੂੰ ਕੂੜੇ ਨੂੰ ਸੁੱਟ ਲੈਂਦੇ ਨੇ। ਉੱਥੋਂ ਕਈ ਵਾਰ ਅਸੀਂ ਪਿੱਛੇ ਕੋਸ਼ਿਸ਼ ਕੀਤੀ ਵੀ ਅਸੀਂ ਉਹਨਾਂ ਨੂੰ ਚੁਕਵਾ ਦਈਏ, ਅਸੀਂ ਚੁਕਵਾਏ ਵੀ, ਪਰ ਉੱਥੇ ਪਬਲਿਕ ਦੀ ਹੈਬਿਟ ਇੱਦਾਂ ਦੀ ਬਣ ਜਾਂਦੀ ਹੈ, ਕੋਈ ਆਇਆ ਐਕਟਿਵਾ 'ਤੇ ਲਿਆ ਕੇ ਉਹਨਾਂ ਨੇ ਕੂੜਾ ਜਿਹੜਾ ਉੱਥੇ ਸੁੱਟ ਦਿੰਦੇ ਨੇ। ਸੋ ਜਿਹਦੇ ਕਰਕੇ ਬਦਬੂ, ਗੰਦਗੀ ਤਾਂ ਹੁੰਦੀ ਹੁੰਦੀ ਹੈ, ਨਾਲ ਜਿਹੜੇ ਅਵਾਰਾ ਪਸ਼ੂ ਨੇ ਅੱਜ ਉਹਨਾਂ ਦਾ ਵੀ ਇੱਕ ਵੱਡਾ ਮਸਲਾ ਜਿਹੜਾ ਬਣ ਜਾਂਦਾ। ਸੋ ਇਹ ਟਾਟਾ ਏਸ ਆਉਣ ਦੇ ਨਾਲ ਅਸੀਂ ਜਿਹੜੀ ਮੈਨ ਪਾਵਰ ਵੀ ਜਿਹੜੀ ਅਸੀਂ 60 ਜਿਹੜੇ ਸਫਾਈ ਕਰਮਚਾਰੀ ਅਸੀਂ ਉਹ ਨਵੇਂ ਉਹਨਾਂ ਦੇ ਜੁਆਇਨਿੰਗ ਲੈਟਰ ਵੀ ਹੁਣ ਵੰਡਣੇ ਨੇ, ਉਹਨਾਂ ਦੀ ਟਰਾਇਲ ਹੋ ਚੁੱਕੀ ਹੈ। ਨਾਲ ਹੀ ਅਸੀਂ ਜਿਹੜੇ ਡਰਾਈਵਰ ਨੇ ਜਿਹੜੇ ਇਹਨਾਂ ਨੂੰ ਚਲਾਉਣ ਦੇ ਲਈ ਉਹ ਵੀ ਅਸੀਂ ਨਵੇਂ ਜਿਹੜੇ ਭਰਤੀ ਕਰ ਰਹੇ ਹਾਂ, ਤੇ ਤਾਂ ਜੋ ਜਿਹੜਾ ਇੱਕ ਪ੍ਰੋਪਰ ਮਸ਼ੀਨਰੀ ਦੇ ਨਾਲ, ਪ੍ਰੋਪਰ ਮੈਨ ਪਾਵਰ ਦੇ ਨਾਲ ਜਿਹੜਾ ਕੂੜਾ ਡਾਇਰੈਕਟ ਘਰਾਂ ਦੇ ਵਿੱਚੋਂ ਕਲੈਕਟ ਹੋਵੇ ਤੇ ਸੈਕੰਡਰੀ ਡੰਪ ਨੇ ਜਿਹੜੇ ਉਹ ਟੋਟਲੀ ਖਤਮ ਹੋ ਸਕਣ। ਔਰ ਮੈਂ ਸੰਗਰੂਰ ਦੇ ਲੋਕਾਂ ਨਾਲ ਜਿੰਨਾ ਉਹਨਾਂ ਨੇ ਸਾਨੂੰ ਪਿਆਰ ਦਿੱਤਾ, ਅੱਜ ਵੀ ਚਾਹੇ ਲੋਕ ਸਭਾ ਚੋਣ ਦੇ ਵਿੱਚ ਬਹੁਤ ਸਾਰਾ ਪਿਆਰ ਸੰਗਰੂਰ ਦੇ ਲੋਕਾਂ ਨੇ ਦਿੱਤਾ।